ਬਹੁਤ ਵਧੀਆ ਫਿਲਮ ਆ, ਟ੍ਰੇਲਰ ਬਹੁਤ ਵਧੀਆ ਵਾ। ਉਹਦੀ ਜਾਣੀ ਲਾਸਟ ਨਿਸ਼ਾਨੀ ਆ ਇੱਕ ਯਾਦਗਾਰ ਦੇ ਤੌਰ ਤੇ, ਜਿਹੜੇ ਉਹਨੂੰ ਚਾਹਣ ਵਾਲੇ ਆ ਉਹਨੂੰ ਮੰਨਦੇ ਆ ਵੀ ਉਹ Rajvir ਜਵੰਦਾ ਦੀ ਇੱਕ ਯਾਦਗਾਰ ਰਹਿ ਗਈ ਸਾਡੇ ਕੋਲੇ। ਆਪ ਤਾਂ ਨਹੀਂ ਰਿਹਾ ਸਾਡੇ ਵਿੱਚ, ਉਹ ਯਾਦਗਾਰ ਆਪਦੀ ਛੱਡ ਗਿਆ ਜੀ।
ਅੱਛਾ, ਪਹਿਲਾਂ ਵੀ Rajvir ਜਵੰਦਾ ਦੀਆਂ ਫਿਲਮਾਂ ਆਈਆਂ, ਜਦੋਂ ਉਦੋਂ ਪ੍ਰਮੋਸ਼ਨ ਦੇ ਲਈ ਆਉਂਦਾ ਸੀ ਉਦੋਂ ਪਿੰਡਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਹੁੰਦਾ ਸੀ?
ਉਦੋਂ ਵੀ ਜੀ ਆਉਂਦਾ ਸੀ ਪਿੰਡ, ਟੀਮ ਵੀ ਆਉਂਦੀ ਸੀਗੀ। ਸਾਡੇ ਪਿੰਡ ਫੰਕਸ਼ਨ ਬਹੁਤ ਹੁੰਦੇ ਰਹੇ ਆ ਤੇ ਬਕਾਇਦਾ ਪਿੰਡ ਦੇ ਵਿੱਚ ਸੱਥ ਦੇ ਵਿੱਚ ਆ ਕੇ ਉਹ ਕਰਾਉਂਦਾ ਰਿਹਾ ਫੰਕਸ਼ਨ ਜੀ।
ਤਾਂ ਹੁਣ ਉਹ ਪ੍ਰੋਗਰਾਮ ਮਿਸ ਕਰ ਰਹੇ ਹੋ ਕਿ ਜੇਕਰ Rajvir ਜਵੰਦਾ ਹੁੰਦਾ ਇੱਕ ਵਾਰ ਫਿਰ ਅੱਜ ਉਹ ਪ੍ਰੋਗਰਾਮ ਹੋਣਾ ਸੀ।
ਹਾਂਜੀ, ਉਹ ਤਾਂ ਹਾਂਜੀ, ਉਹ ਤਾਂ ਗੱਲ ਘਾਟ ਪੂਰੀ ਹੋਣੀ ਹੀ ਨਹੀਂ। ਜੇ ਉਹ ਆਪ ਹੁੰਦੇ ਤਾਂ ਗੱਲ ਕੁਝ ਹੋਰ ਹੋਣੀ ਸੀ, ਹੁਣ ਗੱਲ ਕੁਝ ਹੋਰ ਆ ਜੀ।
ਪਿੰਡ ਦੇ ਵਿੱਚ ਇਸ ਵੇਲੇ ਮਾਹੌਲ ਕੀ ਹੈ?
ਪਿੰਡ 'ਚ ਮਾਹੌਲ ਉਹੀ ਹੈ ਜੀ, ਸੋਗਮਈ ਮਾਹੌਲ ਆ। ਹਰ ਇੱਕ ਬੰਦਾ ਪਰੇਸ਼ਾਨ ਆ ਵੀ ਬਹੁਤ ਜ਼ਿਆਦਾ ਧੱਕਾ ਹੋ ਗਿਆ ਪਿੰਡ ਨਾਲ, ਪਿੰਡ ਨਾਲ ਵੀ ਉਹਦੇ ਪਰਿਵਾਰ ਨਾਲ ਵੀ। ਬਾਹਲੀ ਗੱਲ ਤਾਂ ਉਹਦੇ ਬੱਚਿਆਂ ਲਈ ਤੇ ਉਹਦੀ ਮਾਤਾ ਲਈ ਬਹੁਤ ਜ਼ਿਆਦਾ ਘਾਟੇ ਵਾਲੀ ਗੱਲ ਹੈ।
ਟ੍ਰੇਲਰ ਦੇਖਿਆ ਹੋਣਾ ਤੁਸੀਂ ਮੂਵੀ?
ਹਾਂਜੀ।
ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ Rajvir ਜਵੰਦਾ ਦੀ?
ਉਹ ਆਪਦਾ ਉਹੀ ਉਹਨੇ ਜੀ ਜਿਵੇਂ ਜ਼ਿੰਦਗੀ 'ਚ ਉਹਨੇ ਮਤਲਬ ਮਿਹਨਤ ਕੀਤੀ ਆ, ਉਹ ਦਰਸਾਇਆ ਹੋਇਆ ਉਹਦਾ ਵੀ ਇਸ ਤਰ੍ਹਾਂ ਮਿਹਨਤ ਕਰਕੇ ਬੰਦਾ ਕਾਮਯਾਬ ਹੋ ਸਕਦਾ।